ਆ ਦੇਖ ਲੋ ਜੀ ਦੇ ਹੋਰੋਂ ਲੰਗ ਰਿਹਾ ਸੀਗਾ ਮੈਂ ਵਿਚ ਲੈ ਕੇ ਬਹਿ ਲਦਾ ਗੱਡੀ ਮਾਰੀ ਇਹਨਾਂ ਨੇ ਵਿਚ ਲੈ ਕੇ ਬਹਿ ਲਦਾ ਗੱਡੀ ਮਾਰੀ ਗੱਲਾਂ ਮਾਰ ਰਹੀ ਸੀਗੇ ਆਰਾਮ ਨਾਲ ਜਾ ਰਿਆਂ ਆ ਕੇ ਖੜਿਆ ਵਿਚ ਲੈ ਕੇ ਗੱਡੀ ਮਾਰੀ ਫੇਰ ਆਕੜ ਵੀ ਪੁਲਿਸ ਪਿੱਛੇ ਦਾ ਕਰਾ ਲੋ ਨਾ ਕੱਢ ਮੈਂ ਲੂੰਗਾ ਮਾਰੇ ਪਿੱਛੇ ਦਾ ਕਰਾ ਲੋ ਕਰੀਟਾ ਭੇਜਣਗੇ ਮੈਂ ਤਾਂ ਗੁੱਸਾ ਕਰ ਹੀ ਨਹੀਂ ਰਹੀ ਚੱਕਰ ਤਾਂ ਇਹ ਆ ਮੈਨੂੰ ਗੁੱਸਾ ਕਿਸੇ ਦਾ ਜਦੋਂ ਗੱਲਾਂ ਮਾਰ ਰਹੇ ਹੋ ਕੋਈ ਨਾ ਕੋਈ ਨਾ ਵੀ ਰਸੀ ਕਰਦੇ ਪਿੱਛੇ ਤਾਂ ਘਰਾਲੂ ਨਾ ਤਹੀਂ ਨਿਕਲੀ ਗੱਡੀ ਆ ਦੇਖ ਲੋ ਜੀ ਆਕੜ ਦੇਖ ਲੋ ਬੰਦੇ ਦੀ ਆਕੜ ਦੇਖ ਲੋ ਦੇਖੋ ਦੇਖੋ ਬੋਲੋ ਭਾਜੀ ਬੋਲ ਨਹੀਂ ਬੋਲੋ ਭਾਜੀ ਬੋਲੋ ਜੀ ਬੋਲੋ ਜੀ ਗੱਡੀ ਬੈਕ ਕਰ ਬੈਟ ਗੱਡੀ ਕਿਵੇਂ ਬੈਕ ਕਰਾਂ ਕਿਰੀਟਾ ਬੈਣੀ ਆ ਦੋਸਤੋ ਵਿਚ ਲੈ ਕੇ ਥੋਨੇ ਮਾਰਤੀ ਕਿਉਂ ਕਰਾਂ ਆ ਦੇਖ ਲੋ ਜੀ ਦੇਖ ਆ ਦੇਖ ਲੋ ਜੀ ਆ ਜੋ ਨੁਕਸਾਨ ਅੱਜ ਮੇਰਾ ਹੋਏਗਾ ਜੀ ਜੋ ਨੁਕਸਾਨ ਮੇਰਾ ਹੋਏਗਾ ਜੀ ਆ ਜ਼ਿੰਮੇਵਾਰ ਆ ਜੀ ਗੱਡੀ ਦਾ ਆ ਗੱਡੀ ਆ ਜੀ ਆ ਦੇਖ ਲਓ ਉਹ ਗੱਡੀਆਂ ਦੇਖ ਲੋ ਆ ਦੇਖ ਲੋ ਜੀ ਦੇਖ ਹੋਰੋਂ ਲੰਘ ਰਿਹਾ ਸੀਗਾ ਮੈਂ ਵਿਚ ਲੈ ਕੇ ਬਿਲਕੁਲ ਤਾਂ ਗੱਡੀ ਮਾਰੀ ਇਹਨਾਂ ਨੇ ਵਿਚਲਾ ਕੇ ਬੈਠਾ ਗੱਡੀ ਮਾਰੀ ਗੱਲਾਂ ਮਾਰ ਰਹੇ ਸੀਗੇ ਆਰਾਮ ਨਾਲ ਜਾ ਰਿਆਂ ਆਕੇ ਖੜਿਆ ਵਿਚਲਾ ਕੇ ਗੱਡੀ ਮਾਰੀ ਫੇਰ ਆਕੜ ਵੀ ਪੁਲਿਸ ਪਿੱਛੇ ਦਾ ਕਰਾ ਲੋ ਨਾ ਕੱਢ ਮੈਂ ਲੂੰਗਾ ਮਾਰੇ ਪਿੱਛੇ ਦਾ ਕਰਾ ਲੋ ਕਰੀਟਾ ਭੇਜਣਗੇ ਮੈਂ ਤਾਂ ਗੁੱਸਾ ਕਰ ਹੀ ਨਹੀਂ ਰਹੀ ਚੱਕਰ ਤਾਂ ਇਹ ਆ ਮੈਨੂੰ ਗੁੱਸਾ ਕਿਸੇ ਦਾ ਜਦੋਂ ਗੱਲਾਂ ਮਾਰ ਰਹੇ ਹੋ ਇੱਕ ਕੋਈ ਨਾ ਕੋਈ ਨਾ ਕਿਸੇ ਕਰਦੇ ਵਿੱਚੇ ਤੱਕ ਨਾਲੂ ਨਾ ਤਹੀਂ ਨਿਕਲੀ ਗੱਡੀ ਆ ਦੇਖ ਲੋ ਜੀ ਆਕੜ ਦੇਖ ਲੋ ਬੰਦੇ ਦੀ ਆਕੜ ਦੇਖ ਲੋ ਦੇਖੋ ਦੇਖੋ ਬੋਲੋ ਭਾਜੀ ਬੋਲ ਨਹੀਂ ਬੋਲੋ ਭਾਜੀ ਬੋਲੋ ਜੀ ਬੋਲੋ ਜੀ ਗੱਡੀ ਬੈੱਕ ਕਰ ਬੈ ਗੱਡੀ ਕਿਵੇਂ ਬੈੱਕ ਕਰਾਂ ਈ ਘਰੀਟਾ ਬੈਣੀਆ ਦੋਸਤੋ ਵਿੱਚ ਲਾ ਕੇ ਥੋਨੇ ਮਾਰਤੀ ਕਿਉਂ ਕਰਾਂ ਆ ਦੇਖ ਲੋ ਜੀ ਦੇਖ ਆ ਦੇਖ ਲਓ ਜੀ ਆ ਜੋ ਨੁਕਸਾਨ ਅੱਜ ਮੇਰਾ ਹੋਏਗਾ ਜੀ ਜੋ ਨੁਕਸਾਨ ਮੇਰਾ ਹੋਏਗਾ ਜੀ ਆ ਜ਼ਿੰਮੇਵਾਰ ਆ ਜੀ ਗੱਡੀ ਦਾ ਆ ਗੱਡੀ ਆ ਜੀ ਆ ਦੇਖ ਲਓ ਕੋ ਗੱਡੀਆਂ ਦੇਖ ਲਓ ਆ ਦੇਖ ਲਓ ਜੀ ਦੇਖ ਹੋਰੋਂ ਲੰਘ ਰਿਹਾ ਸੀਗਾ ਮੈਂ ਵਿਚ ਲੈ ਕੇ ਬਲ ਤਾਂ ਗੱਡੀ ਮਾਰੀ ਇਹਨਾਂ ਨੇ ਵਿਚ ਲੈ ਕੇ ਬਲ ਤਾਂ ਗੱਡੀ ਮਾਰੀ ਗੱਲਾਂ ਮਾਰ ਰਹੀ ਸੀਗੇ ਆਰਾਮ ਨਾਲ ਜਾ ਰਿਹਾ ਆ ਆ ਕੇ ਖੜਿਆ ਵਿਚ ਲੈ ਕੇ ਗੱਡੀ ਮਾਰੀ ਫੇਰਾ ਅਕੜ ਵੀ ਪੁਲਿਸ ਪਿੱਛੇ ਦਾ ਕਰਾ ਲੋ ਨਾ ਕੱਢ ਮੈਂ ਲੂੰਗਾ ਮਾੜਾ ਪਿੱਛੇ ਦਾ ਕਰਾ ਲੋ ਕਰੀਟਾ ਭੇਜਣਗੇ ਮੈਂ ਤਾਂ ਗੁੱਸਾ ਕਰ ਹੀ ਨਹੀਂ ਰਹੀ ਚੱਕਰ ਤਾਂ ਇਹ ਆ ਮੈਨੂੰ ਗੁੱਸਾ ਕਿਸੇ ਦਾ ਜਦੋਂ ਗੱਲਾਂ ਮਾਰ ਰਹੇ ਹੋ ਇੱਕ ਲੋ ਕੋਈ ਨਾ ਵੀ ਦੱਸੀ ਕਰਦੇ ਪਿੱਛੇ ਦਾ ਕਰਾ ਲੋ ਨਾ ਤਾਹੀਂ ਨਿਕਲੀ ਗੱਡੀ ਆ ਦੇਖ ਲੋ ਜੀ ਆਕੜ ਦੇਖ ਲੋ ਬੰਦੇ ਦੀ ਆਕੜ ਦੇਖ ਲੋ ਦੇਖੋ ਦੇਖੋ ਬੋਲੋ ਬਾਜੀ ਬੋਲ ਨਹੀਂ ਬੋਲੋ ਭਾਜੀ ਬੋਲੋ ਜੀ ਬੋਲੋ ਜੀ ਗੱਡੀ ਬੈਕ ਕਰ ਬੈਟ ਗੱਡੀ ਕਿਵੇਂ ਬੈਕ ਕਰਾਂ ਇਕ ਰੀਟਾ ਬੈਣੀ ਆ ਦੋਸਤੋ ਵਿਚ ਲੈ ਕੇ ਥੋਨੇ ਮਾਰਤੀ ਕਿਉਂ ਕਰਾਂ ਆ ਦੇਖ ਲਓ ਜੀ ਦੇ ਆ ਦੇਖ ਲਓ ਜੀ ਆ ਦੋ ਨੁਕਸਾਨ ਅੱਜ ਮੇਰਾ ਹੋਏਗਾ ਜੀ ਜੋ ਨੁਕਸਾਨ ਮੇਰਾ ਹੋਏਗਾ ਜੀ ਆ ਜ਼ਿੰਮੇਵਾਰ ਆ ਜੀ ਗੱਡੀ ਦਾ ਆ ਗੱਡੀ ਆ ਜੀ ਆ ਦੇਖ ਲਓ Okay, beyond